ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨੀ Farm 77 ਤੋਂ। ਤੇ ਬਾਈ ਜੀ ਆਪਣੇ ਲਵੇ ਆਏ ਨੇ, ਆਪਣੇ ਰਿਲੇਟਿਵ ਨੇ ਰੱਤਾ ਥੇ ਤੋਂ ਸੁਖਜੀਵਨ ਹੋਰ, ਦੋ ਸਰਦਾਰ ਫਾਰਮ ਵਾਲੇ, ਉਹਨਾਂ ਦੇ ਮਿੱਤਰ ਨੇ। ਇਹ ਆਪਣੀਆਂ ਵੀਡੀਓਜ਼ ਦੇਖਦੇ ਨੇ, ਆਪਣੇ ਤੋਂ 2-3 ਸਾਲ ਹੋ ਗਏ, ਫੁੱਲਾਂ ਦੀਆਂ ਪਨੀਰੀਆਂ, ਹੋਰ ਪਨੀਰੀਆਂ ਵੀ ਲੈ ਕੇ ਜਾਂਦੇ ਨੇ। ਤੇ ਅਸੀਂ ਜਿਵੇਂ ਕਿ ਹੁਣ ਜਿਹੜਾ ਘਰ ਦੇ ਵਿੱਚ ਆਪਾਂ ਰਸੋਈ ਦੇ ਵਿੱਚ ਸਮਾਨ ਵਰਤਦੇ ਹਾਂ, ਤੇ ਉਹਦੇ ਉੱਤੇ ਅਸੀਂ ਥੋੜ੍ਹਾ ਥੋੜ੍ਹਾ ਵਰਕ ਕਰ ਰਹੇ ਹਾਂ। ਜਿਵੇਂ ਕਿ ਹਲਦੀ, ਮਿਰਚ ਅਸੀਂ ਨੇ ਆਪਦੇ ਘਰ ਦੀ ਬਣਾਈ ਹੋਈ ਆ, ਗੁੜ ਸ਼ੱਕਰ ਸਾਡਾ ਕੋਈ ਯਾਰ ਦੋਸਤ ਹੈ, ਉਹ ਵਧੀਆ ਲੈਵਲ ਤੇ ਕੰਮ ਕਰ ਰਿਹਾ, ਉਹ ਤੋਂ ਅਸੀਂ ਚੱਕਦੇ ਹਾਂ। ਅੱਜ ਬਾਈ ਜੀ ਆਏ ਨੇ ਆਪਦਾ ਸ਼ਹਿਦ ਲੈ ਕੇ, ਨੂਰ ਦੇ ਨਾਮ ਤੇ ਇਹਨਾਂ ਦਾ ਬ੍ਰਾਂਡ ਆ।
ਨੂਰ ਆਰਗੈਨਿਕ।
ਨੂਰ ਆਰਗੈਨਿਕ ਹਨੀ, ਨੂਰ ਦੇ ਨਾਂ ਤੇ ਇਹਨਾਂ ਦਾ ਬ੍ਰਾਂਡ ਆ। ਤੇ ਨਾਲ ਪੋਲਨ ਵੀ ਲੈ ਕੇ ਆਏ ਨੇ ਸ਼ਹਿਦ ਦੀ ਮੱਖੀਆਂ ਦਾ, ਤੇ ਸ਼ਹਿਦ ਵੀ ਲੈ ਕੇ ਆਏ ਨੇ। ਬਾਕੀ ਡਿਟੇਲ ਦੇ ਵਿੱਚ ਬਾਈ ਜੀ ਦੱਸਣਗੇ। ਮਾੜਾ ਮੈਨੂੰ ਕੈਮਰਾ ਦਿਓ। ਹਾਂਜੀ ਬਾਈ ਜੀ, ਕਿਹੜਾ ਪਿੰਡ ਆ ਆਪਣਾ?
ਮੇਰਾ ਪਿੰਡ ਹੈ ਜੀ ਚਿੱਲੇਵਾਲ।
ਹਾਂਜੀ।
ਔਰ ਨੂਰ ਆਰਗੈਨਿਕ ਪ੍ਰੋਡਕਟ ਆਉਂਦਾ ਜੀ ਆਪਣਾ। ਠੀਕ। ਅਵਿਨਾਸ਼ ਹਨੀ ਪ੍ਰੋਸੈਸਿੰਗ ਯੂਨਿਟ ਹੈ ਜੀ ਆਪਣਾ, ਪਿੰਡ ਚਿੱਲੇਵਾਲ।
ਓਕੇ ਜੀ।
ਆਪਣੇ ਕੋਲ ਅਲੱਗ-ਅਲੱਗ ਵੈਰਾਈਟੀਆਂ ਦੇ ਸ਼ਹਿਦ ਆ ਜੀ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਅਸੀਂ ਆਹ ਲੈ ਕੇ ਆ ਰਹੇ ਹਾਂ ਜੀ, ਇਹ ਬਰਸੀਨ ਦੇ ਫੁੱਲਾਂ ਦਾ ਸ਼ਹਿਦ ਆ ਜੀ। ਇਹਦਾ ਕਲਰ ਵੀ ਨੈਚੁਰਲ ਆਰਗੈਨਿਕ ਔਰ ਪਿਓਰਿਟੀ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਹੈ ਜੀ।
ਪਿਓਰ ਆਰਗੈਨਿਕ ਹੋਊਗਾ ਜੀ। ਉਸ ਤੋਂ ਬਾਅਦ ਇਹ ਫਲੇਵਰ ਉੱਪਰ ਲਿਖਿਆ ਹੋਊਗਾ। ਫਿਰ ਉਸ ਤੋਂ ਬਾਅਦ ਹੈ ਜੀ ਮਿਕਸ ਡਰਾਈ ਫਰੂਟ ਹਨੀ ਦੇਵਾਂਗੇ ਜੀ।
ਓਕੇ ਜੀ।
ਜਿਹੜਾ ਬੱਚਿਆਂ ਦੇ ਵਾਸਤੇ, ਹਾਈਟ ਵਾਸਤੇ, ਇਮਿਊਨਿਟੀ ਪਾਵਰ ਵਧਾਉਂਦਾ, ਸਭ ਕੁਝ ਕਰਦਾ ਜੀ ਇਹ।
ਓਕੇ ਜੀ।
ਇਹ ਬੀ ਪੋਲਨ ਆਉਂਦਾ ਜੀ ਆਪਣਾ, ਇਹ ਵੀ ਪਰਾਗ ਮੱਖੀਆਂ ਦਾ। ਓਕੇ। ਇਹ ਹਰ ਇੱਕ ਬੰਦਾ ਖਾ ਸਕਦਾ, ਜਿਮ ਵਾਲਾ ਵੀ ਬੰਦਾ ਖਾ ਸਕਦਾ, ਬੱਚੇ ਕੋਈ ਵੀ ਖਾ ਸਕਦੇ ਜੀ ਇਹਦੇ ਨਾਲ।
ਤੇ ਇਹ ਆਰਗੈਨਿਕ ਕਿਵੇਂ ਆ, ਇਹਦੀ ਸਰਟੀਫਿਕੇਸ਼ਨ ਕਿਵੇਂ? ਆਪਾਂ ਹੁਣ ਸਾਡੇ ਕੋਲ ਕਸਟਮਰ ਆਉਂਦੇ ਨੇ, ਕਿਸੇ ਨੇ ਪੁੱਛ ਲਿਆ ਤੇ ਸੁਣਨੇ ਬਕਾਇਦਾ ਆਰਗੈਨਿਕ ਲਿਖਿਆ ਹੋਇਆ, ਅਸੀਂ ਕੀ ਉਹਨੂੰ ਦੱਸਾਂਗੇ ਵੀ ਬਾਈ ਕਿਵੇਂ ਆਰਗੈਨਿਕ ਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੱਖੀ ਜੇਕਰ ਮੰਨ ਲਓ ਬਰਸੀਨ ਦੇ ਫੁੱਲਾਂ ਤੇ ਗਈ ਲਾ ਲਓ।
ਓਕੇ।
ਜੇ ਉੱਥੇ ਸਪਰੇਅ ਕੀਤੀ ਹੋਈ ਕਿਸੇ ਨੇ, ਹਾਂਜੀ, ਤਾਂ ਮੱਖੀ ਵਾਪਸ ਨਹੀਂ ਆਊਗੀ। ਜੇ ਜ਼ਹਿਰ ਹੋਇਆ ਤਾਂ ਮੱਖੀ ਉੱਥੇ ਮਰ ਜਾਏਗੀ। ਜੇਕਰ ਉਹ ਬਕਸੇ ਦੇ ਅੰਦਰ ਜ਼ਹਿਰ ਨਹੀਂ ਜਾਂਦਾ ਜੀ।
ਅੱਛਾ ਜੀ।
ਇਹ ਗਾਰੰਟੀ ਹੈ ਜੀ, ਕਿਤੋਂ ਵੀ ਮਰਜ਼ੀ ਟੈਸਟ ਕਰਾ ਸਕਦੇ ਹੋ, ਸ਼ਹਿਦ ਹਮੇਸ਼ਾ ਹੀ ਆਰਗੈਨਿਕ ਹੁੰਦਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹ ਦੱਸਣ ਦੇ ਮੁਤਾਬਕ ਦੇਖੋ ਵੀ ਆਰਗੈਨਿਕ ਸ਼ਹਿਦ ਹੁੰਦਾ, ਸਾਨੂੰ ਨਹੀਂ ਪਤਾ ਸੀ ਇਹਨਾਂ ਗੱਲਾਂ ਦਾ, ਕਿਉਂਕਿ ਸਾਡੀ ਇਹ ਲਾਈਨ ਨਹੀਂ ਹੈਗੀ।
ਆਪਣਾ ਇੱਕ ਟੈਸਟ, ਸ਼ਹਿਦ 11 ਟੈਸਟ ਪਾਸ ਆ ਜੀ, IBDC Ramnagar ਤੋਂ।
ਠੀਕ ਹੈ ਜੀ।
ਜਿੰਨੇ ਵੀ ਆਪਾਂ ਲੋਟ ਕੱਢਦੇ ਆਂ, ਸਾਰੇ ਪਹਿਲਾਂ ਉਹਨੂੰ ਟੈਸਟ ਕਰਾਉਂਦੇ ਆਂ, ਫਿਰ ਆਪਾਂ ਬੋਟਲਿੰਗ ਪੈਕ ਕਰਦੇ ਆਂ।
ਠੀਕ ਹੈ ਜੀ। ਤੇ ਟੈਸਟਿੰਗ ਰਿਪੋਰਟ ਸਾਨੂੰ ਕੋਈ ਮਿਲ ਸਕਦੀ ਆ, ਅਗਰ ਅਸੀਂ ਨੇ ਸੀ ਕਰਾਣੀ ਹੋਵੇ ਕਸਟਮਰ ਨੂੰ?
ਹਾਂ ਹਾਂ, ਬਿਲਕੁਲ ਜੀ, ਆਪਣੇ ਕੋਲ ਹੁਣ ਕਹੋ ਤਾਂ ਹੁਣੇ ਤੁਹਾਨੂੰ ਦਿਖਾ ਦਿੰਦੇ ਹਾਂ।
ਆਰਗੈਨਿਕ ਸ਼ਹਿਦ ਇਹ ਵੀ ਮਿਲੂਗਾ, ਕਿਸਾਨ ਦੇ ਦੁਆਰਾ ਤਿਆਰ ਕੀਤਾ ਗਿਆ, ਤੇ ਪੋਲਨ ਵੀ ਮਿਲੂਗਾ। ਡਰਾਈ ਫਰੂਟ ਦੇ ਵਿੱਚ ਵੀ ਇਹਨਾਂ ਨੇ ਸ਼ਹਿਦ ਪਾਇਆ ਹੋਇਆ, ਸ਼ਹਿਦ ਦੇ ਵਿੱਚ ਡਰਾਈ ਫਰੂਟ ਪਾਇਆ ਹੋਇਆ। ਇਹ ਪ੍ਰੋਡਕਟ ਤੁਹਾਨੂੰ ਸਾਡੇ ਫਾਰਮ ਤੋਂ ਮਿਲ ਜਾਣਗੇ। ਤੇ ਗੁੜ, ਸ਼ੱਕਰ, ਹਲਦੀ ਸਾਡੀ ਪਹਿਲਾਂ ਹੀ ਚੱਲ ਰਹੀ ਆ। ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਜਿਹੜੇ ਬੰਦੇ ਵਧੀਆ ਪ੍ਰੋਡਕਟ ਤਿਆਰ ਕਰਦੇ ਨੇ, ਅਸੀਂ ਸਿਰਫ ਉਹਨਾਂ ਦਾ ਹੀ ਸਮਾਨ ਆਪਦੇ ਫਾਰਮ ਤੇ ਰੱਖਾਂਗੇ। ਤੇ ਤੁਸੀਂ ਕੱਲ੍ਹ ਸੁਬਾਹ ਤੋਂ ਸਾਡੇ ਫਾਰਮ ਤੋਂ ਇਹ ਚੀਜ਼ਾਂ ਵੀ ਲਿਜਾ ਸਕਦੇ ਹੋ। ਧੰਨਵਾਦ ਜੀ।